ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ T M B INFO YouTube channel ਤੇ ਫੇਸਬੁੱਕ ਪੇਜ ਤੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਹਾੜੀ ਦੀ ਪ੍ਰਮੁੱਖ ਫਸਲ ਕਣਕ ਦੇ ਬੀਜ ਬਾਰੇ। ਤਾਂ ਦੋਸਤੋ, ਸਰਕਾਰ ਦੇ ਵੱਲੋਂ ਹੜ੍ਹ ਪ੍ਰਭਾਵਿਤ ਏਰੀਏ ਦੇ ਕਿਸਾਨਾਂ ਨੂੰ ਮੁਫਤ ਕਣਕ ਦਾ ਬੀਜ ਦਿੱਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਬਿਨਾਂ ਹੜ੍ਹ ਪ੍ਰਭਾਵਿਤ ਏਰੀਏ ਦੇ ਕਿਸਾਨਾਂ ਨੂੰ ਵੀ ਸਰਕਾਰ ਦੇ ਵੱਲੋਂ ਅੱਧੇ ਰੇਟ ਦੇ ਉੱਪਰ ਜਿਹੜਾ ਕਣਕ ਦਾ ਬੀਜ ਦਿੱਤਾ ਜਾਣਾ। ਸੋ ਉਹਦੇ ਲਈ ਤੁਸੀਂ ਕਿੱਥੇ ਫਾਰਮ ਭਰਨਾ ਹੈ, ਕਿਵੇਂ ਭਰਨਾ, ਸਾਰੀ ਜਾਣਕਾਰੀ ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਉਹ ਵੀਡੀਓ ਨੂੰ ਪੂਰੀ ਦੇਖਿਓ ਤੇ ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਘੰਟੀ ਵਾਲਾ ਬਟਨ ਵੀ ਦਬਾ ਲਿਓ। ਅਗਰ ਇਹ ਵੀਡੀਓ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਵੀ ਸਬਸਿਡੀ ਸਕੀਮਾਂ ਤੇ ਬਾਸਮਤੀ ਦੇ ਰੇਟਾਂ ਬਾਰੇ ਹਰ ਰੋਜ਼ ਨਵੀਂ ਜਾਣਕਾਰੀ ਮਿਲਦੀ ਰਹੇ। ਕਣਕ ਦਾ ਬੀਜ ਲੈਣ ਦੇ ਲਈ ਕਿਸਾਨ ਵੀਰੋ, ਆਪਾਂ ਨੂੰ ਜੋ ਸਰਕਾਰ ਦਾ ਐਗਰੀ ਮਸ਼ੀਨਰੀ ਪੋਰਟਲ ਹੈ, ਇਸ ਪੋਰਟਲ ਦੇ ਉੱਪਰ ਆਨਲਾਈਨ ਫਾਰਮ ਭਰਨਾ ਪੈਣਾ ਹੈ। ਤੇ ਇਹ ਪੋਰਟਲ ਤੁਸੀਂ ਗੂਗਲ ਤੇ ਵੀ ਸਰਚ ਕਰ ਸਕਦੇ ਹੋ। ਇਸ ਤੋਂ ਇਲਾਵਾ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਇਸ ਦਾ ਲਿੰਕ ਦਿੱਤਾ ਹੋਇਆ, ਤਾਂ ਉਸ ਲਿੰਕ ਤੇ ਕਲਿੱਕ ਕਰਕੇ ਵੀ ਤੁਸੀਂ ਇਸ ਪੋਰਟਲ ਤੇ ਆ ਸਕਦੇ ਹੋ। ਇਸ ਪੋਰਟਲ ਤੇ ਅਪਲਾਈ ਕਰਨ ਦੇ ਲਈ ਕਿਸਾਨ ਵੀਰੋ, ਤੁਹਾਡਾ ਜੇ ਫਾਰਮ ਬਣਿਆ ਹੋਣਾ ਜ਼ਰੂਰੀ ਹੈ। ਸਿਰਫ ਉਹੀ ਕਿਸਾਨ ਅਪਲਾਈ ਕਰ ਸਕਦੇ ਆ ਜਿਹੜੇ ਅਨਾਜ ਖਰੀਦ ਪੋਰਟਲ ਦੇ ਉੱਪਰ ਰਜਿਸਟਰ ਹੈ। ਤਾਂ ਇਸ ਦੇ ਲਈ ਤੁਹਾਡਾ ਜੇ ਫਾਰਮ ਬਣਿਆ ਹੋਣਾ ਜ਼ਰੂਰੀ ਹੈ ਤੇ ਨਾਲ ਤੁਹਾਡਾ ਰਜਿਸਟਰਡ ਮੋਬਾਈਲ ਨੰਬਰ ਵੀ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ। ਤਾਂ ਇਸ ਪੋਰਟਲ ਤੇ ਆ ਕੇ ਦੋਸਤੋ, ਜੋ ਹਰੇ ਰੰਗ ਦਾ ਆਪਸ਼ਨ ਨਜ਼ਰ ਆ ਰਿਹਾ ਲੌਗਇਨ ਫਾਰ ਅਦਰ ਸਬਸਿਡੀਜ਼, ਤਾਂ ਇਸ ਆਪਸ਼ਨ ਦੇ ਉੱਪਰ ਆਪਾਂ ਕਲਿੱਕ ਕਰਾਂਗੇ। ਤਾਂ ਇਸ ਤੋਂ ਬਾਅਦ ਦੋਸਤੋ, ਇਸ ਤਰ੍ਹਾਂ ਦਾ ਨਵਾਂ ਪੇਜ ਆਪਣੇ ਸਾਹਮਣੇ ਜਿਹੜਾ ਖੁੱਲ੍ਹ ਕੇ ਆ ਜਾਣਾ। ਤਾਂ ਇਸ ਪੇਜ ਤੇ ਆਪਾਂ ਹੇਠਾਂ ਵੱਲ ਨੂੰ ਸਕਰੋਲ ਕਰਦੇ ਹੋਏ ਜਾਣਾ। ਤਾਂ ਹੇਠਾਂ ਤੁਸੀਂ ਦੇਖ ਸਕਦੇ ਹੋ, ਇੱਥੇ ਦੋ ਆਪਸ਼ਨ ਨਜ਼ਰ ਆ ਰਹੇ ਆ, ਲੌਗਇਨ ਤੇ ਫਾਰਮਰ ਲੌਗਇਨ। ਤਾਂ ਅਗਰ ਤੁਹਾਡਾ ਇਸ ਪੋਰਟਲ ਦੇ ਉੱਪਰ ਪਹਿਲਾਂ ਤੋਂ ਖਾਤਾ ਬਣਿਆ ਹੋਇਆ, ਤਾਂ ਤੁਸੀਂ ਆਪਣਾ ਉਹ ਖਾਤਾ ਨੰਬਰ ਭਰ ਕੇ ਇੱਥੇ ਲੌਗਇਨ ਕਰ ਲੈਣਾ। ਉੱਪਰ ਯੂਜ਼ਰ ਨੇਮ ਦੇ ਵਿੱਚ ਆਪਣਾ ਮੋਬਾਈਲ ਨੰਬਰ ਭਰ ਲੈਣਾ, ਤਾਂ ਹੇਠਾਂ ਪਾਸਵਰਡ ਜੋ ਤੁਹਾਨੂੰ ਮਿਲਿਆ ਹੋਇਆ ਉਹ ਭਰ ਕੇ ਤੁਸੀਂ ਇਹ ਕੈਪਚਾ ਜਿਹੜਾ ਭਰ ਕੇ ਲੌਗਇਨ ਕਰ ਸਕਦੇ ਹੋ। ਅਗਰ ਤੁਹਾਡਾ ਖਾਤਾ ਨਹੀਂ ਬਣਿਆ ਹੋਇਆ ਤਾਂ ਦੂਸਰਾ ਜੋ ਆਪਸ਼ਨ ਨਜ਼ਰ ਆ ਰਿਹਾ ਫਾਰਮਰ ਲੌਗਇਨ, ਤਾਂ ਇਸ ਦੇ ਉੱਪਰ ਆਪਾਂ ਕਲਿੱਕ ਕਰਕੇ ਤਾਂ ਇੱਥੇ ਜੋ ਆਪਣਾ ਰਜਿਸਟਰਡ ਮੋਬਾਈਲ ਨੰਬਰ ਹੈ ਉਹ ਰਜਿਸਟਰਡ ਮੋਬਾਈਲ ਨੰਬਰ ਭਰ ਲੈਣਾ। ਤਾਂ ਉਸ ਤੋਂ ਬਾਅਦ ਸੈਂਡ O T P ਤੇ ਆਪਾਂ ਕਲਿੱਕ ਕਰਾਂਗੇ। ਤਾਂ ਉਸ ਤੋਂ ਬਾਅਦ ਜੋ ਵੀ O T P ਆਪਣੇ ਰਜਿਸਟਰਡ ਮੋਬਾਈਲ ਨੰਬਰ ਦੇ ਉੱਪਰ ਆਵੇਗਾ, ਤਾਂ ਉਹ ਆਪਾਂ O T P ਇੱਥੇ ਭਰ ਦੇਣਾ ਹੈ। ਤਾਂ ਇਹ ਦੇਖ ਸਕਦੇ ਹੋ ਦੋਸਤੋ, O T P ਜਿਹੜਾ ਆਪਣੇ ਰਜਿਸਟਰਡ ਮੋਬਾਈਲ ਨੰਬਰ ਦੇ ਉੱਪਰ ਆ ਚੁੱਕਿਆ ਹੈ। ਤਾਂ ਹੁਣ ਆਪਾਂ ਇੱਥੇ ਇਹ O T P ਭਰ ਦੇਣਾ ਹੈ। O T P ਭਰ ਕੇ ਆਪਾਂ ਵੈਰੀਫਾਈ O T P ਤੇ ਕਲਿੱਕ ਕਰਾਂਗੇ ਤਾਂ ਦੇਖ ਸਕਦੇ ਹੋ ਆਪਣੀ ਜਿਹੜੀ I D ਆ ਉਹ ਖੁੱਲ੍ਹ ਚੁੱਕੀ ਹੈ। ਤਾਂ ਆਪਣੇ ਸਾਹਮਣੇ ਨਵਾਂ ਪੇਜ ਓਪਨ ਹੋ ਚੁੱਕਿਆ ਹੈ। ਤਾਂ ਉੱਪਰ ਦੋਸਤੋ, ਜੋ ਸੱਜੇ ਹੱਥ ਆਪਾਂ ਨੂੰ ਲਾਈਨਾਂ ਦਿਖਾਈ ਦੇ ਰਹੀਆਂ, ਇਹਨਾਂ ਦੇ ਉੱਪਰ ਆਪਾਂ ਕਲਿੱਕ ਕਰਾਂਗੇ ਤਾਂ ਆਪਣੇ ਸਾਹਮਣੇ ਜਿਹੜੇ ਕਈ ਆਪਸ਼ਨ ਖੁੱਲ੍ਹ ਜਾਣਗੇ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਹਾੜੀ ਦੋ ਹਜ਼ਾਰ ਪੱਚੀ ਛੱਬੀ ਲਈ ਮੁਫਤ ਕਣਕ ਸੀਡ ਹੜ੍ਹ ਪ੍ਰਭਾਵਿਤ ਰਕਬੇ ਵਾਲੇ ਕਿਸਾਨਾਂ ਦੇ ਵਾਸਤੇ ਆ ਤੇ ਪੰਜਾਹ ਪਰਸੈਂਟ ਸਬਸਿਡੀ ਜਿਹੜਾ ਉਹ ਬਿਨਾਂ ਹੜ੍ਹ ਪ੍ਰਭਾਵਿਤ ਵਾਲੇ ਕਿਸਾਨਾਂ ਦੇ ਵਾਸਤੇ ਆ। ਤਾਂ ਆਪਾਂ ਪੰਜਾਹ ਪਰਸੈਂਟ ਸਬਸਿਡੀ ਵਾਲੇ ਆਪਸ਼ਨ ਤੇ ਕਲਿੱਕ ਕਰਾਂਗੇ।
ਤਾਂ ਇਹ ਦੇਖ ਸਕਦੇ ਹੋ ਦੋਸਤੋ, ਹਾੜੀ ਦੋ ਹਜ਼ਾਰ ਪੱਚੀ ਛੱਬੀ ਲਈ ਮੁਫਤ ਤੇ ਸਬਸਿਡੀ ਵਾਲੀ ਕਣਕ ਦਾ ਬੀਜ ਲੈਣ ਦੀ ਪ੍ਰਕਿਰਿਆ ਸਾਰੀ ਇੱਥੇ ਦੱਸੀ ਹੋਈ ਹੈ। ਤਾਂ ਇਹ ਸਾਰੀ ਡਿਟੇਲ ਤੁਸੀਂ ਚੰਗੀ ਤਰ੍ਹਾਂ ਦੇ ਨਾਲ ਪੜ੍ਹ ਲੈਣੀ ਹੈ। ਉਸ ਤੋਂ ਇਲਾਵਾ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਦੇ ਕਿਸਾਨ ਹੈ, ਉਹਨਾਂ ਨੂੰ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ, ਉਹਨਾਂ ਦੀ ਡਿਟੇਲ ਵੀ ਇੱਥੇ ਦਿੱਤੀ ਹੋਈ ਹੈ। ਤਾਂ ਇਸ ਤੋਂ ਇਲਾਵਾ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਸ਼ ਵਾਲੀਆਂ ਕਿਸਮਾਂ, ਉਹਨਾਂ ਦੇ ਉੱਪਰ ਹੀ ਸਰਕਾਰ ਦੇ ਵੱਲੋਂ ਜਿਹੜਾ ਸਬਸਿਡੀ ਦਿੱਤੀ ਜਾਣੀ ਹੈ। ਤੇ ਸਾਰੀ ਡਿਟੇਲ ਪੜ੍ਹਨ ਤੋਂ ਬਾਅਦ ਉੱਪਰ ਜੋ ਆਪਾਂ ਨੂੰ ਬਾਕਸ ਨਜ਼ਰ ਆ ਰਿਹਾ, ਤਾਂ ਇੱਥੇ ਆਪਾਂ ਆਪਣਾ ਜਿਹੜਾ ਆਧਾਰ ਕਾਰਡ ਦਾ ਨੰਬਰ ਭਰ ਕੇ ਸਰਚ ਕਰ ਲੈਣਾ। ਤਾਂ ਇਸ ਤੋਂ ਬਾਅਦ ਜੋ ਆਪਣਾ ਰਜਿਸਟਰ ਮੋਬਾਈਲ ਨੰਬਰ ਹੈ, ਉਸ ਦੇ ਉੱਪਰ ਇੱਕ O T P ਆਵੇਗਾ, ਤਾਂ ਉਹ O T P ਆਪਾਂ ਇੱਥੇ ਭਰ ਕੇ ਜਿਹੜਾ ਤਸਦੀਕ ਕਰ ਲੈਣਾ। ਤਾਂ ਦੋਸਤੋ, ਅਗਲਾ ਪੇਜ ਆਪਣੇ ਸਾਹਮਣੇ ਖੁੱਲ੍ਹ ਚੁੱਕਿਆ। ਤਾਂ ਇੱਥੇ ਆਪਾਂ ਆਪਣੀ ਜਿਹੜੀ ਬੀਜ ਲੈਣ ਵਾਸਤੇ ਡਿਟੇਲ ਭਰਨੀ ਆ। ਹੜ੍ਹ ਪ੍ਰਭਾਵਿਤ ਏਰੀਏ ਦੇ ਇੱਕ ਕਿਸਾਨ ਨੂੰ ਜਿਹੜਾ ਪੰਜ ਏਕੜ ਦਾ ਬੀਜ ਉਹ ਮੁਫਤ ਸਰਕਾਰ ਦੇ ਵੱਲੋਂ ਦਿੱਤਾ ਜਾਣਾ ਤੇ ਹੜ੍ਹ ਰਹਿਤ ਏਰੀਏ ਦੇ ਕਿਸਾਨਾਂ ਨੂੰ ਜਿਹੜਾ ਢਾਈ ਏਕੜ ਦੇ ਬੀਜ ਉੱਪਰ ਸਰਕਾਰ ਦੇ ਵੱਲੋਂ ਸਬਸਿਡੀ ਮਿਲਣੀ ਹੈ। ਤਾਂ ਆਪਾਂ ਢਾਈ ਏਕੜ ਵਾਸਤੇ ਜਿਹੜਾ ਹੜ੍ਹ ਰਹਿਤ ਕਿਸਾਨ ਆ, ਉਹਦਾ ਵਾਸਤੇ ਆਪਾਂ ਫਾਰਮ ਭਰ ਰਹੇ ਹਾਂ। ਤਾਂ ਆਪਾਂ ਹੜ੍ਹ ਰਹਿਤ ਖੇਤਰ ਦੇ ਉੱਪਰ ਕਲਿੱਕ ਕਰ ਲੈਣਾ। ਤਾਂ ਉਸ ਤੋਂ ਅੱਗੇ ਆਪਾਂ ਕਣਕ ਦੀ ਕਾਸ਼ਤ ਦੇ ਅਧੀਨ ਰਕਬਾ ਜਿਹੜਾ ਪਹਿਲਾਂ ਉਹ ਭਰਾਂਗੇ। ਤਾਂ ਇੱਥੇ ਦੋਸਤੋ ਆਪਾਂ ਢਾਈ ਏਕੜ ਰਕਬਾ ਭਰਾਂਗੇ, ਦੋ ਪੁਆਇੰਟ ਪੰਜ, ਕਿਉਂਕਿ ਸਿਰਫ ਢਾਈ ਏਕੜ ਰਕਬੇ ਦੇ ਵਾਸਤੇ ਬੀਜ ਆਪਾਂ ਨੂੰ ਮਿਲਣਾ ਹੈ। ਉਸ ਤੋਂ ਬਾਅਦ ਆਪਾਂ ਆਪਣਾ ਜਿਹੜਾ ਜ਼ਿਲ੍ਹਾ ਸਿਲੈਕਟ ਕਰ ਲੈਣਾ, ਫਿਰ ਬਲਾਕ, ਤਹਿਸੀਲ ਤੇ ਪਿੰਡ ਸਿਲੈਕਟ ਕਰ ਲੈਣਾ। ਉਸ ਤੋਂ ਬਾਅਦ ਆਪਾਂ ਬੈਗ ਇੱਥੇ ਭਰਨੇ ਆ, ਤਾਂ ਤਿੰਨ ਬੈਗ ਆਪਾਂ ਇੱਥੇ ਭਰਾਂਗੇ। ਇਸ ਤੋਂ ਅੱਗੇ ਦੋਸਤੋ ਜੋ ਐਡ ਲੈਂਡ ਰਿਕਾਰਡ ਦਾ ਆਪਸ਼ਨ ਆ ਰਿਹਾ, ਇਹਦੇ ਉੱਪਰ ਆਪਾਂ ਕਲਿੱਕ ਕਰਾਂਗੇ ਤਾਂ ਆਪਣੀ ਇੱਥੇ ਡਿਟੇਲ ਜਿਹੜੀ ਸਾਹਮਣੇ ਆ ਜਾਣੀ ਆ। ਉਸ ਤੋਂ ਹੇਠਾਂ ਇੱਕ ਜਿਹੜਾ ਬਾਕਸ ਦਿਖਾਈ ਦੇ ਰਿਹਾ, ਇਹਦੇ ਉੱਪਰ ਆਪਾਂ ਇੱਕ ਟਿਕ ਦਾ ਜਿਹੜਾ ਮਾਰਕ ਲਗਾ ਦੇਣਾ। ਉਸ ਤੋਂ ਬਾਅਦ ਆਪਾਂ ਸਬਮਿਟ ਦੇ ਉੱਪਰ ਕਲਿੱਕ ਕਰ ਦਿਆਂਗੇ ਤਾਂ ਆਪਣੀ ਜਿਹੜੀ ਫਾਈਲ ਹੈ ਅਗਲੇ ਪ੍ਰੋਸੈਸ ਦੇ ਵਿੱਚ ਜਾ ਚੁੱਕੀ ਹੈ। ਤਾਂ ਇੱਥੇ ਦੋਸਤੋ ਅਗਲਾ ਆਪਸ਼ਨ ਜਿਹੜਾ ਸਾਹਮਣੇ ਨਜ਼ਰ ਆ ਰਿਹਾ, ਸਿਲੈਕਟ ਕਮੋਡਿਟੀ ਟਾਈਪ, ਤਾਂ ਇੱਥੇ ਆਪਾਂ ਦੱਸਣਾ ਕਿ ਆਪਾਂ ਕਿਹੜੇ ਬੀਜ ਦੇ ਲਈ ਅਪਲਾਈ ਕਰ ਰਹੇ ਹਾਂ। ਤਾਂ ਸਭ ਤੋਂ ਹੇਠਾਂ ਨਜ਼ਰ ਆ ਰਿਹਾ wheat seed subsidy, ਇਹਦੇ ਉੱਪਰ ਆਪਾਂ ਕਲਿੱਕ ਕਰਾਂਗੇ ਤਾਂ ਆਪਣੇ ਸਾਹਮਣੇ ਜਿਹੜੀ ਅਗਲੀ ਡਿਟੇਲ ਆ ਉਹ ਸਾਰੀ ਆ ਚੁੱਕੀ ਹੈ ਤੇ ਡਿਟੇਲ ਆਪਾਂ ਆਪਣੀ ਚੈੱਕ ਕਰ ਸਕਦੇ ਹਾਂ। ਤੇ ਇਸ ਤੋਂ ਬਾਅਦ ਜੋ ਸੱਜੇ ਹੱਥ ਹੇਠਾਂ ਪ੍ਰਿੰਟ ਸਲਿੱਪ ਦਾ ਆਪਸ਼ਨ ਨਜ਼ਰ ਆ ਰਿਹਾ, ਇਹਦੇ ਉੱਪਰ ਕਲਿੱਕ ਕਰਕੇ ਆਪਾਂ ਆਪਣੀ ਐਪਲੀਕੇਸ਼ਨ ਦਾ ਪ੍ਰਿੰਟ ਲੈ ਲੈਣਾ। ਤਾਂ ਇਸ ਤਰ੍ਹਾਂ ਦੋਸਤੋ ਆਪਾਂ ਘਰ ਬੈਠੇ ਜਿਹੜਾ ਕਣਕ ਦਾ ਬੀਜ ਅਪ ਲੈਣ ਦੇ ਲਈ ਅਪਲਾਈ ਕਰ ਸਕਦੇ ਹਾਂ। ਸੋ ਵੀਡੀਓ ਨੂੰ ਲਾਈਕ ਤੇ ਆਪਣੇ ਹੋਰ ਭਰਾਵਾਂ ਦੇ ਨਾਲ ਸਾਂਝੀ ਜ਼ਰੂਰ ਕਰ ਦਿਓ। ਧੰਨਵਾਦ।